ਵਾਲੀ ਧਰਤੀ ਤੇ ਇਕੱਠੇ ਹੋਏ ਆ ਜੀ ਡੀਸੀ ਦਫ਼ਤਰ ਦੇ ਬਾਹਰ ਗਏ ਮੰਗ ਪੱਤਰ ਦੇਣ ਲਈ। ਮੰਗ ਪੱਤਰ ਤਾਂ ਆਪਾਂ ਦੋ ਹਜ਼ਾਰ ਪੰਦਰਾਂ ਤੋਂ ਹੀ ਦਿੰਦੇ ਆ ਰਹੇ ਆ, ਕਿਉਂਕਿ ਇਹ ਕੰਪਨੀ ਨੂੰ ਬਾਈ ਅੱਠ ਦੋ ਹਜ਼ਾਰ ਪੰਦਰਾਂ ਨੂੰ ਚੌਦਾਂ ਨੂੰ ਬੰਦ ਕਰ ਦਿੱਤਾ ਸੀ ਸੇਬੀ ਅਦਾਰੇ ਵੱਲੋਂ। ਬੰਦ ਕਿਉਂ ਕੀਤਾ ਸੀ? ਤਾਂ ਇਹ ਕੰਪਨੀ ਨੇ ਟੈਕਸ ਨਹੀਂ ਭਰਿਆ ਸੀਗਾ ਦੋ ਹਜ਼ਾਰ ਅੱਠ ਨੌ ਤੋਂ ਲੈ ਕੇ ਚੌਦਾਂ ਤੱਕ ਦਾ। ਚੌਵੀ ਹਜ਼ਾਰ ਪੰਜ ਸੌ ਕਰੋੜ ਰੁਪਈਆ ਟੈਕਸ ਬਣਦਾ ਸੀ, ਜਿਸ ਕਰਕੇ ਇਸ ਕੰਪਨੀ ਨੂੰ ਬੰਦ ਕਰਤਾ ਔਰ ਟਾਈਮ ਦਿੱਤਾ ਗਿਆ ਸੇਬੀ ਵੱਲੋਂ ਵੀ ਤਿੰਨ ਮਹੀਨਿਆਂ ਵਿੱਚ ਪੇਮੈਂਟ ਦਿੱਤੀ ਜਾਵੇ, ਪਰ ਕੰਪਨੀ ਕਹਿੰਦੀ ਦੋ ਸਾਲ ਦਾ ਸਮਾਂ ਦਿਓ। ਸਰਕਾਰਾਂ ਵੱਲੋਂ ਸਮਾਂ ਨਹੀਂ ਦਿੱਤਾ ਗਿਆ। ਕੋਰਟਾਂ 'ਚ ਚੱਲਿਆ ਕੇਸ, ਲਾਸਟ ਤੇ ਸੁਪਰੀਮ ਕੋਰਟ ਗਿਆ ਤੇ ਦੋ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਫੈਸਲਾ ਹੋਇਆ। ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਵੀ ਕੰਪਨੀ ਤਿੰਨ ਮਹੀਨਿਆਂ 'ਚ ਪੇਮੈਂਟ ਨਹੀਂ ਦਿੱਤੀ ਤਾਂ ਇੱਕ ਕਮੇਟੀ ਬਣਾਈ ਜਾਵੇ ਸਰਕਾਰੀ। ਉਹ ਸਰਕਾਰੀ ਕਮੇਟੀ ਬਣ ਗਈ ਆਰ ਐਮ ਲੋਢਾ ਸਤਾਰਾਂ ਫਰਵਰੀ ਦੋ ਹਜ਼ਾਰ ਸੋਲਾਂ ਦੇ ਵਿੱਚ। ਸੇਬੀ ਤੇ ਈਡੀ ਤੇ ਸੀਬੀਆਈ ਨੂੰ ਸਹਿਯੋਗ ਕਰਨ ਦਾ ਦਿੱਤਾ ਗਿਆ ਆਰਡਰ। ਔਰ ਜਿਹੜੀ ਚੀਜ਼ ਆਪਣੇ ਲੋਢਾ ਕਮੇਟੀ ਬਣੀ ਹੈ, ਉਹਦੇ ਚੇਅਰਮੈਨ ਹੈਗੇ ਆ chief justice retire R M Lodha, ਉਹ ਬਣੇਗੇ। ਉਸ ਤੋਂ ਬਾਅਦ ਦੋਸਤੋ ਪ੍ਰਾਪਰਟੀਆਂ ਬਾਰੇ ਮਤਲਬ ਅਟੈਚ ਕਰਨ ਬਾਰੇ ਕਿਹਾ ਗਿਆ, ਸਾਰੀ ਪ੍ਰਾਪਰਟੀ ਲੋਢਾ ਕਮੇਟੀ ਨੂੰ ਦਿੱਤੀ ਗਈ, ਉਨੱਤੀ ਹਜ਼ਾਰ ਪ੍ਰਾਪਰਟੀਆਂ। ਤੇ ਚੱਲਦਾ ਗਿਆ ਦੌਰ, ਆਪਣੇ ਧਰਨੇ ਮੁਜ਼ਾਹਰੇ ਚੱਲਦੇ ਗਏ। ਆਪਾਂ ਜਿਹੜਾ ਸੰਘਰਸ਼ ਸ਼ੁਰੂ ਕੀਤਾ ਸੀਗਾ ਉਹ ਮਈ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕੀਤਾ ਸੀ, ਕਿਉਂਕਿ ਜਦੋਂ ਕੋਰਟ ਦੇ ਵਿੱਚ ਕੇਸ ਚੱਲਦਾ ਸੀ, ਤਰੀਕਾਂ ਪੈਂਦੀਆਂ ਸੀ, ਤਾਂ ਕੁਝ ਬੰਦੇ ਆਪਣੇ ਬਰਨਾਲਾ ਦੀ ਧਰਤੀ ਤੇ ਇਕੱਠੇ ਹੋਏ, ਮਸਤੂਆਣਾ ਸਾਹਿਬ ਵਿਖੇ ਕਸਮਾਂ ਖਾਧੀਆਂ ਵੀ ਨਾ ਰੁਕਣਾ, ਨਾ ਝੁਕਣਾ, ਨਾ ਵਿਕਣਾ। ਤਾਂ ਇੱਥੋਂ ਸਟਾਰਟ ਹੋਇਆ ਆਪਣਾ ਸੰਘਰਸ਼ ਲਗਾਤਾਰ। ਦੇਖੋ, ਆਪਣੇ ਹੱਕ ਲੈਣ ਵਾਸਤੇ ਦੋ ਹੀ ਤਰੀਕੇ ਹੈ, ਮਤਲਬ ਜਾਂ ਤਾਂ ਸੰਘਰਸ਼ ਹੈ ਜਾਂ ਆਪਾਂ ਵੈਸੇ ਉਹ ਕਰ ਸਕਦੇ ਹਾਂ ਆਪਾਂ ਲੀਗਲੀ, ਪਰ ਲੀਗਲੀ ਆਪਾਂ ਨੂੰ ਨਹੀਂ ਮਿਲਿਆ ਤਾਂ ਆਪਾਂ ਸੰਘਰਸ਼ ਦਾ ਰਾਹ ਵਿੱਢਿਆ ਸੀ। ਵੱਖ ਵੱਖ ਤਰ੍ਹਾਂ ਨਾਲ ਰੋਡਾਂ ਵੀ ਰੋਕੀਆਂ ਆਪਾਂ, ਰੇਲਾਂ ਵੀ ਜਾਮ ਕੀਤੀਆਂ, ਪਾਰਲੀਮੈਂਟ ਦਾ ਘਿਰਾਓ ਵੀ ਕੀਤਾ। ਮਹੀਨਾ ਮਹੀਨਾ ਆਪਾਂ ਭੁੱਖ ਹੜਤਾਲ ਰੱਖੀ ਦਿੱਲੀ ਦੇ ਵਿੱਚ ਪਾਰਲੀਮੈਂਟ ਸੰਸਦ ਮਾਰਗ ਤੇ। ਮਹਿੰਦਰਪਾਲ ਸਿੰਘ ਦਾਨਗੜ੍ਹ ਦੀ ਅਗਵਾਈ ਹੇਠ ਆਪਾਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਦੇਖੋ, ਜੇ ਆਪਾਂ ਇਕੱਠੇ ਹੋਏ ਸੰਘਰਸ਼ ਕੀਤਾ ਤਾਂ ਹੀ ਇੱਕ ਫੈਸਲਾ ਸੁਪਰੀਮ ਕੋਰਟ ਨੇ ਦਿੱਤਾ ਦੋ ਫਰਵਰੀ ਦੋ ਹਜ਼ਾਰ ਸੋਲਾਂ ਨੂੰ। ਕਮੇਟੀ ਨੂੰ ਆਰਡਰ ਕੀਤੇ, ਲੇਕਿਨ ਉਹ ਜਿਹੜੀ ਕਮੇਟੀ ਬਣੀ ਆਰ ਐਮ ਲੋਢਾ, ਉਹ ਇੰਨੀ ਨਿਕੰਮੀ ਬਣੀ ਹੈ। ਪਹਿਲੀ ਗੱਲ ਤਾਂ ਉਹ ਲੋਢਾ ਮਿਲਦੇ ਹੀ ਨਹੀਂ ਤੇ ਜਥੇਬੰਦੀ ਨੂੰ ਮਿਲਣ ਦਾ ਵੀ ਟਾਈਮ ਨਹੀਂ ਦਿੱਤਾ ਉਹ ਕਮੇਟੀ ਨੇ। ਤਾਂ ਦੋਸਤੋ ਲਗਾਤਾਰ ਇਹ ਦੌਰ ਚੱਲਦਾ ਗਿਆ। ਆਪਾਂ ਕੋਈ ਇਹੋ ਜਿਹਾ ਮੰਨ ਲਓ ਛੱਡਿਆ ਨਹੀਂ ਦਾ ਮਿਲੇ। ਤਾਂ ਪਿੱਛੇ ਜੇ ਧਰਮਵੀਰ ਗਾਂਧੀ ਜੀ ਨੇ ਬਿਆਨ ਦਿੱਤਾ ਸੀਗਾ ਆਪਣੇ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ ਸੀ ਪੰਜ ਅਗਸਤ ਨੂੰ ਚੌਵੀ ਦੇ ਵਿੱਚ। ਤਾਂ ਉੱਥੇ ਕਿਹਾ ਸੀ ਵੀ ਪਰਲ ਕੰਪਨੀ ਦੇ ਨਿਵੇਸ਼ਕਾਂ ਦਾ ਪੈਸਾ ਹਜੇ ਤੱਕ ਕਿਉਂ ਨਹੀਂ ਮਿਲ ਰਿਹਾ, ਲੰਬਾ ਸਮਾਂ ਹੋ ਗਿਆ, ਕਰੋੜਾਂ ਲੋਕਾਂ ਦਾ ਅਰਬਾਂ ਰੁਪਈਆ ਹਜੇ ਤੱਕ ਕਿਉਂ ਨਹੀਂ ਵਾਪਸ ਮਿਲ ਰਿਹਾ। ਤਾਂ ਉੱਥੇ ਸੀਤਾਰਮਨ ਜੀ ਵਿੱਤ ਮੰਤਰੀ ਨੇ ਜਵਾਬ ਦੇਣਾ ਸੀ, ਤਾਂ ਉਹਨਾਂ ਨੇ ਸੀਤਾਰਮਨ ਜੀ ਨੇ ਕਿਹਾ ਵੀ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ, ਲੇਕਿਨ ਨਿਵੇਸ਼ਕ ਕਾਗਜ਼ ਲੈ ਕੇ ਨਹੀਂ ਆਉਂਦੇ। ਕਹਿੰਦੇ ਕਾਗਜ਼ ਲਿਆਓ ਤੇ ਪੈਸੇ ਲੈ ਜਾਓ। ਉੱਥੇ ਸੀਤਾਰਮਨ, ਤੁਸੀਂ ਦੇਖਿਆ ਵੀ ਹੋਣਾ, ਇਹਦੀਆਂ ਵੀਡੀਓ ਵੀ ਆਈਆਂ ਹੈਗੀਆਂ, ਨਹੀਂ ਆਈਆਂ ਤਾਂ ਅਸੀਂ ਭੇਜ ਦਾਂਗੇ ਜਿਹਨੂੰ ਨਹੀਂ ਮਿਲੀਆਂ ਤਾਂ। ਬਹੁਤ ਲੋਕਾਂ ਨੇ ਦੇਖੀਆਂ। ਉਸ ਵਿਸ਼ੇ ਤੇ ਫਿਰ ਜਥੇਬੰਦੀ ਨੇ, ਇਨਸਾਫ ਦੀ ਆਵਾਜ਼ ਨੇ ਫੈਸਲਾ ਲਿਆ ਵੀ ਚਲੋ ਆਪਾਂ ਨਿਵੇਸ਼ਕਾਂ ਨੂੰ ਨਾਲ ਲੈ ਕੇ, ਕਾਗਜ਼ ਲੈ ਕੇ ਚੱਲਦੇ ਹਾਂ ਵਿੱਤ ਮੰਤਰਾਲਾ, ਕਿਉਂਕਿ ਪਹਿਲਾਂ ਅਸੀਂ ਜਾਂਦੇ ਰਹੇ ਹਾਂ ਜੰਤਰ ਮੰਤਰ, ਰਾਮਲੀਲਾ ਗਰਾਊਂਡ, ਮਤਲਬ ਇੱਥੇ ਧਰਨੇ ਦਿੰਦੇ ਰਹੇ ਹਾਂ। ਉਸ ਤੋਂ ਬਾਅਦ ਇਹ ਕਦਮ ਚੱਕਿਆ ਸੀ ਵਿੱਤ ਮੰਤਰਾਲੇ ਦਾ। ਤਾਂ ਸਤਾਰਾਂ ਅਕਤੂਬਰ ਨੂੰ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਵਿੱਤ ਮੰਤਰਾਲਾ ਦੇ ਗੇਟ ਤੇ ਗਏ। ਤਾਂ ਦੋਸਤੋ, ਦਸ ਸਾਲਾਂ ਵਿੱਚ ਜਿਹੜਾ ਰਿਜ਼ਲਟ ਨਹੀਂ ਮਿਲਿਆ ਸਾਨੂੰ ਉੱਥੇ ਮਿਲਿਆ, ਸਾਨੂੰ ਮਹਿਸੂਸ ਹੋਇਆ ਕਿਉਂਕਿ ਧਰਨਾ ਲਾਇਆ ਤਾਂ ਅਸੀਂ ਟੇਬਲ ਤੇ ਪਹੁੰਚੇ ਵਿੱਤ ਮੰਤਰਾਲੇ ਦੇ। ਚਲੋ ਵਿੱਤ ਮੰਤਰੀ ਨਹੀਂ ਮਿਲੀ, ਉਹਦੇ ਜੁਆਇੰਟ ਸੈਕਟਰੀ ਮਿਲ ਗਈ, ਉਹਦੇ ਨਾਲ ਦੋ ਘੰਟੇ ਗੱਲਬਾਤ ਚੱਲੀ ਸਾਡੇ ਜਥੇਬੰਦੀ ਦੇ ਆਗੂਆਂ ਦੀ।